ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੰਗ ਕੀਤੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਆਉਂਦੇ ਮੌਨਸੂਨ ਇਜਲਾਸ ਨੂੰ 3 ਰੋਜ਼ਾ ਸੈਸ਼ਨ ਤੋਂ ਵਧਾ ਕੇ 1 ਮਹੀਨੇ ਦਾ ਕੀਤਾ ਜਾਵੇ, ਤਾਂ ਜੋ ਆਮ ਆਦਮੀ ਪਾਰਟੀ ਵੱਲੋਂ ਸੂਬੇ ਦੇ ਦਰਿਆਈ ਪਾਣੀਆਂ ਅਤੇ ਰਾਜਧਾਨੀ ਚੰਡੀਗੜ੍ਹ ਦੇ ਇਸ ਦੇ ਹੱਕ ਨੂੰ ਕਮਜ਼ੋਰ ਕਰਨ ਸਮੇਤ ਪੰਜਾਬ ਦੇ ਭਾਗ ਦੇ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬੀ ਇਹ ਵੀ ਚਾਹੁੰਦੇ ਹਨ ਕਿ ਆਪ ਸਰਕਾਰ ਵੱਲੋਂ ਆਪਣੇ ਕਾਰਜਕਾਲ ਦੌਰਾਨ ਲਏ ਗਏ 80,000 ਕਰੋੜ ਰੁਪਏ ਦੇ ਕਰਜ਼ੇ ਸਮੇਤ ਸੂਬੇ ਸਿਰ ਵੱਧ ਰਹੇ ਕਰਜ਼ੇ ਤੇ ਵੀ ਵਿਚਾਰ ਕੀਤਾ ਜਾਵੇ। ਉਨ੍ਹਾਂ ਕਿਹਾ ਕਿ ਆਪ ਸਰਕਾਰ ਬੇਸ਼ਕੀਮਤੀ ਸਰੋਤਾਂ ਨੂੰ ਇਸ਼ਤਿਹਾਰਬਾਜ਼ੀ ਅਤੇ ਪ੍ਰੋਪੇਗੈਂਡਾ ਕਾਰਵਾਈਆਂ ਤੇ ਬਰਬਾਦ ਕਰ ਰਹੀ ਹੈ। ਇਸ ਦੇ ਨਤੀਜੇ ਵਜੋਂ ਪੰਜਾਬ ਦਾ ਅਰਥਚਾਰਾ ਤਬਾਹ ਹੋ ਗਿਆ ਹੈ ਤੇ ਵਿਕਾਸ ਕਾਰਜ ਮੁਕੰਮਲ ਤੌਰ ਤੇ ਠੱਪ ਪਏ ਹਨ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਫਿਲਮੀ ਅਦਾਕਾਰ ਅਤੇ ਭਾਜਪਾ ਦੀ ਐਮਪੀ ਵੱਲੋਂ ਫਿਲਮ ਐਮਰਜੈਂਸੀ ਵਿੱਚ ਸਿੱਖ ਭਾਵਨਾ ਨੂੰ ਸੱਟ ਮਾਰਨ ਲਈ ਉਸ ਦੇ ਖਿਲਾਫ ਧਾਰਾ 295 ਏ ਤਹਿਤ ਕੇਸ ਦਰਜ ਹੋਣਾ ਚਾਹੀਦਾ ਹੈ।
ਬਹੁਤ ਜ਼ਿਆਦਾ ਮੁੱਦੇ ਪੰਜਾਬ ਦੇ ਬਹੁਤ ਜ਼ਿਆਦਾ ਘਪਲੇ ਹੋ ਗਏ ਹੈ। ਸੈਸ਼ਨ ਜਾਣ ਕੇ ਛੋਟਾ ਕਰਦੇ ਹੈ ਕਿ ਉਹ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ। ਇਹ ਜੀ ਨਿਕੰਮੀ ਸਰਕਾਰ ਹੈ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ। ਸੋ ਮੈਂ ਤਾਂ ਕਹਿਣਾ, ਸੈਸ਼ਨ ਜਿਹੜੇ ਹੁੰਦੇ ਹੈ, ਅਸੀਂ ਇਲੈਕਟਿਡ ਐਮਐਲਏ ਹੈ। ਇਲੈਕਟਿਡ ਐਮਐਲਏ ਦਾ ਮਤਲਬ ਹੈ ਸੈਸ਼ਨ ਜਾਣ, ਆਪਣੇ ਸਵਾਲ ਪੁੱਛਣ, ਸਰਕਾਰ ਨੂੰ ਘੇਰਨ, ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨੇ ਸ਼ਾਬਾਸ਼ੀ ਦੀ ਵੀ ਦੇਣ। ਤਿੰਨ ਤਿੰਨ ਦਿਨ ਦਾ ਕੋਈ ਸੈਸ਼ਨ ਹੁੰਦਾ ਹੈ? ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬਣਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਹੈ? ਦੇਖੋ, ਕੰਗਨਾ ਰਣੌਤ ਐ ਜੇ ਮੂਵੀਆਂ 'ਚ ਕੰਮ ਕਰ ਰਹੀ ਹੈ, ਐ ਜੇ ਰੋਲ ਲੈ ਰਹੀ ਹੈ ਜਿਹੜੀ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ, ਉਹਨਾਂ ਨੂੰ ਆਹ ਕੰਮ ਕਰਨਾ ਨਹੀਂ ਚਾਹੀਦਾ। ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਭਾਵੇਂ ਐਕਟਿੰਗ ਵੀ ਕਰੋਗੇ, ਪਰ ਜਿਹੜਾ ਮੈਸੇਜ ਆਉਂਦਾ ਹੈ, ਉਹ ਬੜਾ ਗਲਤ ਦੇਸ਼ ਜਾਂਦਾ ਹੈ। ਐ ਜੀ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ।
ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮੁੱਖ ਦੋਸ਼ੀ ਰਮਨਜੀਤ ਸਿੰਘ ਰੋਮੀ ਨੂੰ 2016 ਵਿੱਚ ਹਾਂਗਕਾਂਗ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਬਾਅਦ ਪੰਜਾਬ ਨੇ ਇਹ ਮਾਮਲਾ ਕੇਂਦਰ ਸਰਕਾਰ ਕੋਲ ਉਠਾਇਆ ਸੀ। ਨਾਲ ਹੀ ਇਸ ਦੀ ਹਵਾਲਗੀ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ, ਪਰ ਉਸ ਨੂੰ ਉੱਥੋਂ ਭਾਰਤ ਲਿਆਉਣ ਲਈ ਲੰਬੀ ਲੜਾਈ ਲੜੀ ਗਈ। ਰਮਨਜੀਤ ਰੋਮੀ ਖਿਲਾਫ ਰੈੱਡ ਕੋਰਨਰ ਨੋਟਿਸ ਜਾਰੀ ਕੀਤਾ ਗਿਆ ਹੈ। ਰੋਮੀ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮਾਮਲੇ ਦਰਜ ਹਨ। ਨਾਭਾ ਜੇਲ੍ਹ ਬ੍ਰੇਕ ਦੇ ਮਾਸਟਰਮਾਈਂਡ ਰਮਨਜੀਤ ਸਿੰਘ ਉਰਫ ਰੋਮੀ ਨੂੰ ਭਾਰਤ ਲਿਆਂਦਾ ਜਾ ਰਿਹਾ ਹੈ। ਰੋਮੀ ਤੇ 2016 ਤੇ 17 ਵਿੱਚ ਜਲੰਧਰ ਅਤੇ ਲੁਧਿਆਣਾ ਵਿੱਚ ਹੋਏ ਕਤਲਾਂ ਵਿੱਚ ਵੀ ਸ਼ਾਮਲ ਹੋਣ ਦਾ ਸ਼ੱਕ ਹੈ। ਪੰਜਾਬ ਪੁਲਿਸ ਅਨੁਸਾਰ ਉਹ ਗੈਂਗਸਟਰ ਗੁਰਪ੍ਰੀਤ ਸਿੰਘ ਸੇਖੋਂ ਦੇ ਸੰਪਰਕ ਵਿੱਚ ਸੀ। ਗੁਰਪ੍ਰੀਤ ਨਵੰਬਰ 2016 ਵਿੱਚ ਨਾਭਾ ਜੇਲ੍ਹ ਵਿੱਚੋਂ ਫਰਾਰ ਹੋਏ 6 ਵਿਅਕਤੀਆਂ ਵਿੱਚੋਂ ਇੱਕ ਸੀ।
ਇਸ ਕੇਸ ਦਾ ਮੁੱਖ ਸਾਜ਼ਿਸ਼ਕਰਤਾ ਸੀ। ਪੁਲਿਸ ਦਾ ਮੰਨਣਾ ਹੈ ਕਿ ਰੋਮੀ ਨੇ ਜੇਲ੍ਹ ਤੋਂ ਫਰਾਰ ਹੋਣ ਵਾਲਿਆਂ ਨੂੰ ਪੈਸੇ ਮੁਹੱਈਆ ਕਰਵਾਏ ਸਨ। ਚੰਡੀਗੜ੍ਹ ਵਿੱਚ ਪੰਜਾਬ ਕਾਂਗਰਸ ਵੱਲੋਂ ਕੇਂਦਰ ਸਰਕਾਰ ਖਿਲਾਫ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਾਂਗਰਸੀ ਆਗੂ ਸੇਬੀ ਦੇ ਦਫ਼ਤਰ ਵੱਲ ਮਾਰਚ ਕਰ ਰਹੇ ਸਨ, ਪਰ ਚੰਡੀਗੜ੍ਹ ਪੁਲਿਸ ਨੇ ਬੈਰੀਕੇਡ ਲਗਾ ਕੇ ਉਹਨਾਂ ਨੂੰ ਰੋਕ ਦਿੱਤਾ। ਇਸ ਦੌਰਾਨ ਪੁਲਿਸ ਤੇ ਕਾਂਗਰਸੀ ਵਰਕਰਾਂ ਵਿਚਕਾਰ ਹੱਥੋਪਾਈ ਹੋਈ। ਪੁਲਿਸ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਸਮੇਤ ਕੁਝ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ। ਉੱਥੇ ਵੱਡੀ ਗਿਣਤੀ 'ਚ ਮਹਿਲਾ ਵਰਕਰ ਵੀ ਪਹੁੰਚ ਗਏ। ਪੁਲਿਸ ਨੇ ਜਲ ਤੋਪਾਂ ਵੀ ਤੈਨਾਤ ਕੀਤੀਆਂ ਸਨ। ਇਸ ਦੌਰਾਨ ਉਹ ਸੇਬੀ ਦੇ ਮੁਖੀ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਅਤੇ ਮਾਮਲੇ ਦੀ ਜੇਪੀਸੀ ਜਾਂਚ ਦੀ ਮੰਗ ਕਰ ਰਹੇ ਸਨ। ਇਸ ਦੌਰਾਨ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਬੈਰੀਕੇਡ ਤੋੜ ਕੇ ਸੇਬੀ ਦਫ਼ਤਰ ਜਾਵਾਂਗੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹਾਂ।
ਅੱਜ ਦਾ ਜਿਹੜਾ ਧਰਨਾ ਹੈ, ਇਹ ਥੋੜਾ ਜਿਹਾ ਆਮ ਲੋਕਾਂ ਦੀ ਸਮਝ 'ਚ ਇਹ ਧਰਨਾ ਕਈ ਵਾਰੀ ਵਿਚਾਰਿਆਂ ਦੇ ਨਹੀਂ ਆਉਂਦਾ। ਇਸ ਕਰਕੇ ਮੈਂ ਲਾਈਵ ਹੋ ਰਿਹਾ ਹਾਂ ਤੇ ਦੱਸਣਾ ਚਾਹੁੰਦਾ ਵੀ ਇਹ ਧਰਨਾ ਕਾਹਦੇ ਪ੍ਰਤੀ ਹੈ। ਧਰਨਾ ਇਹਦੇ ਨਾਲ ਦੇਸ਼ ਦੀ ਆਮ ਜਨਤਾ ਜੁੜੀ ਹੈ ਔਰ ਦੇਸ਼ ਦੀ ਆਮ ਜਨਤਾ ਨੂੰ, ਮਿਡਲ ਕਲਾਸ ਲੋਕਾਂ ਨੂੰ ਲੁੱਟਿਆ ਗਿਆ। ਆ ਜਿਹੜੇ ਸ਼ੇਅਰ ਆਪਾਂ ਖਰੀਦਦੇ ਆ, ਆਪਣੇ ਛੋਟੇ ਛੋਟੇ ਦਰਮਿਆਨੇ ਲੋਕ ਆਪਦੀ ਕਿਰਤ ਕਮਾਈ ਦਾ ਪੈਸਾ ਲੱਖ ਲੱਖ, 2-2 ਲੱਖ ਰੁਪਏ ਸ਼ੇਅਰਾਂ ਚ ਲਾਉਂਦੇ ਆ। ਉਹ ਚੰਗੀਆਂ ਕੰਪਨੀਆਂ ਚ ਆਪਦਾ ਪੈਸਾ ਲਾਉਂਦੇ ਆ ਤਾਂ ਜੋ ਸ਼ੇਅਰ ਵੱਧ ਜਾਣ ਤੇ ਚਾਰ ਪੈਸੇ ਉਹਨਾਂ ਨੂੰ ਬਚ ਜਾਣ। ਔਰ ਦੇਸ਼ ਦੇ ਅੰਦਰ ਇੱਕ ਸੁਨੇਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਡਾਨੀ ਤੇ ਅੰਬਾਨੀ ਨੂੰ ਮਦਦ ਕਰਦੇ ਆ ਤੇ ਇਹਨਾਂ ਦੀਆਂ ਕੰਪਨੀਆਂ 'ਚ ਜੇ ਅਸੀਂ ਪੈਸਾ ਲਾਵਾਂਗੇ ਤੇ ਸਾਡਾ ਪੈਸਾ ਦੁੱਗਣਾ ਤਿੱਗਣਾ ਹੋ ਜਾਊਗਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਕਾਰੋਬਾਰ ਦੇ ਨਾਲ ਨਾਲ ਇਹਨਾਂ ਦੇ ਪ੍ਰਾਈਵੇਟ ਪ੍ਰੋਗਰਾਮਾਂ 'ਚ ਵੀ ਜਾਂਦੇ। ਪਿੱਛੇ ਜੇ ਵੇਖਿਆ ਹੋਣਾ, ਮੋਦੀ ਜੀ ਅੰਬਾਨੀਆਂ ਦੇ ਵਿਆਹ 'ਚ ਗਏ ਤਾਂ ਅੰਬਾਨੀ ਕੱਲ ਨੂੰ ਸ਼ੇਅਰ ਮਾਰਕੀਟ 'ਚ ਕੋਈ ਸ਼ੇਅਰ ਕੱਢੇਗਾ, ਉਹ 10 ਰੁਪਏ ਦੀ ਚੀਜ਼ ਤੜਕੇ ਉਹਦੀ 500 ਦੀ ਹੋ ਜਾਣੀ। ਇਹ ਸੁਨੇਹਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਲਰੇਡੀ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ ਕਿ ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਓ ਤੇ ਦੁੱਗਣਾ ਤਿੱਗਣਾ ਹੋ ਜਾਏਗਾ। ਔਰ ਅਡਾਨੀ ਸਾਹਿਬ ਕਿਹਦੇ ਮਿੱਤਰ ਹੈ, ਅੰਬਾਨੀ ਕਿਹਦੇ ਮਿੱਤਰ ਹੈ, ਦੁਨੀਆ ਜਾਣਦੀ ਹੈ। ਇੱਕ ਹਿੰਡਨਬਰਗ ਨਾਮ ਦੀ ਕੰਪਨੀ ਏਜੰਸੀ ਹੈ, ਇਹ USA ਦੀ ਹੈ ਲੋਕੋ। ਇਹਨੇ ਖੁਲਾਸਾ ਕੀਤਾ ਸੀ 2023 ਦੇ ਵਿੱਚ, 1 ਜਨਵਰੀ 2023 ਨੂੰ ਇਹਨਾਂ ਨੇ ਕਿਹਾ ਸੀ ਵੀ ਇਹ ਧਿਆਨ ਰੱਖਦੀ ਹੈ, ਤਮਾਮ ਕੰਪਨੀਆਂ ਤੇ ਅੱਡ ਅੱਡ ਨਜ਼ਰ ਰੱਖਦੀ ਹੈ। ਕਈ ਵੱਡੀਆਂ ਕੰਪਨੀਆਂ ਦੀ ਅਕਾਊਂਟ ਇਰੈਗੂਲਰਿਟੀਜ਼ ਹੁੰਦੀ ਹੈ ਜਾਂ ਜੋ ਮੈਨੇਜਮੈਂਟ ਸੈਕਟਰ ਦੇ ਵਿੱਚ ਕਈ ਕੰਪਨੀਆਂ ਵੱਡੇ ਵੱਡੇ ਘਪਲੇ ਕਰਦੀਆਂ, ਇਹ ਹਿੰਡਨਬਰਗ ਉਹਨਾਂ ਬਾਰੇ ਖੁਲਾਸਾ ਕਰਦੀ ਹੈ। ਇਹਨੇ ਖੁਲਾਸਾ ਕੀਤਾ 1 ਜਨਵਰੀ 2023 ਕਿ ਜਿਹੜਾ ਗੌਤਮ ਅਡਾਨੀ ਦਾ ਭਰਾ ਰਜੇਸ਼ ਅਡਾਨੀ, ਜਿਹਦੇ ਤੇ DRI, director revenue intelligence ਤੇ ਦੋ ਮੁਕੱਦਮੇ ਦਰਜ ਹੈ, ਜਿਹੜਾ ਦੋ ਵਾਰ ਜੇਲ੍ਹ 'ਚ ਰਿਹਾ, ਇਸ ਬੰਦੇ ਨੇ ਨਕਲੀ ਕੰਪਨੀਆਂ ਬਣਾ ਕੇ, ਜਿਹਨੂੰ ਅੰਗਰੇਜ਼ੀ 'ਚ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਪੈਸਾ 20,000 ਕਰੋੜ ਤੋਂ ਵੱਧ ਇਹ ਮੌਰੀਸ਼ੀਅਸ ਲੈ ਗਿਆ ਤੇ ਮੌਰੀਸ਼ੀਅਸ ਤੋਂ ਨਕਲੀ ਕੰਪਨੀਆਂ ਬਣਾ ਕੇ ਰਜੇਸ਼ ਅਡਾਨੀ ਜਿਹੜਾ ਹੈ, ਇਹਨੇ ਫਿਰ ਉਹਦੇ ਅੰਦਰ ਪੈਸਾ ਨਿਵੇਸ਼ ਕੀਤਾ। ਉਹ ਜਦੋਂ 20,000 ਕਰੋੜ ਬਾਹਰੋਂ ਆਉਂਦਾ ਹੈ ਤੇ ਆਪਣੇ ਵਾਲੇ ਸੋਚਦੇ ਵੀ ਰਾਤੋਂ ਰਾਤ ਸ਼ੇਅਰ ਮਾਰਕੀਟ 'ਚ ਉਛਾਲ ਆ ਗਿਆ। ਤੇ ਜਿਹੜਾ ਸ਼ੇਅਰ ਮਾਰਕੀਟ 'ਚ ਵੇਖਦਾ ਵੀ ਅਡਾਨੀ ਦੀ ਕੰਪਨੀ 2 ਘੰਟਿਆਂ ਬਾਅਦ 20 ਰੁਪਏ, 30 ਰੁਪਏ, 40 ਰੁਪਏ, 80 ਰੁਪਏ, ਉਹ ਨਿਵੇਸ਼ ਕਰ ਦਿੰਦਾ ਹੈ। ਜਦੋਂ ਉਹਨੇ ਨਿਵੇਸ਼ ਕਰਤਾ ਪੈਸਾ, ਇਸ ਤਰ੍ਹਾਂ ਨਿਵੇਸ਼ ਹੋ ਗਿਆ ਤੇ ਰਿਪੋਰਟ ਆਈ 2023 ਜਨਵਰੀ ਨੂੰ। ਨਿਵੇਸ਼ ਤੋਂ ਬਾਅਦ ਜਦੋਂ ਰਿਪੋਰਟ ਆਈ, 8 ਲੱਖ ਕਰੋੜ ਰੁਪਏ ਦਾ ਅਡਾਨੀ ਨੂੰ ਫਾਇਦਾ ਹੋ ਗਿਆ। ਕਿੰਨਾ? 8 ਲੱਖ ਕਰੋੜ ਦਾ 3 ਸਾਲਾਂ 'ਚ ਫਾਇਦਾ ਹੋ ਗਿਆ। ਤੇ ਇੱਕ ਵੱਡਾ ਭਰਾ ਜਿਹੜਾ ਵਿਨੋਦ ਅਡਾਨੀ ਹੈ, ਜਿਹਦੀਆਂ 20 ਸ਼ੈੱਲ ਕੰਪਨੀਆਂ ਹੈਗੀਆਂ, ਉਹਦਾ ਜਦੋਂ ਨਿਵੇਸ਼ ਹੋ ਗਿਆ, ਉਧਰੋਂ ਉਹਨੇ ਪੈਸਾ ਕਰਤਾ, ਇਧਰ ਵਾਲੇ ਨੇ ਖਰੀਦ ਲਿਆ। ਹਿੰਡਨਬਰਗ ਦੀ ਰਿਪੋਰਟ ਆ ਗਈ ਤੇ ਫੇਰ ਕੀ ਹੋਇਆ? 38 ਸ਼ੈੱਲ ਕੰਪਨੀਆਂ ਸੀ ਇਹੋ ਜਿਹੀਆਂ, 38, ਤੇ 38 ਦੇ ਵਿੱਚੋਂ ਮਿਡਲ ਕਲਾਸ ਲੋਕਾਂ ਦਾ ਪੈਸਾ ਲੱਗਿਆ ਸੀ। ਈਵਨ ਜਿਹੜੀ ਬੀਬੀ ਹੈ ਚੇਅਰਮੈਨ ਸੇਬੀ ਦੀ, ਇਹਦਾ ਤੇ ਇਹਦੇ ਘਰ ਵਾਲੇ ਦਾ ਪੈਸਾ ਵੀ ਉਹਨਾਂ ਕੰਪਨੀਆਂ 'ਚ ਲੱਗਿਆ ਸੀ।
ਰਿਪੋਰਟ ਆਈ 2023 ਚ ਤੇ ਨਾਲ ਦੀ ਨਾਲ ਸ਼ੇਅਰ ਮਾਰਕੀਟ 59% ਥੱਲੇ ਡਿੱਗ ਪਈ,
ਸਰਬ ਵੀਰੇ ਨੂੰ ਕਾਲ ਕਰੋ, ਸਰਬ ਵੀਰੇ ਨੂੰ ਕਾਲ ਕਰੋ।
ਜਾਣੀ ਕਿ 31 ਲੱਖ ਕਰੋੜ ਦਾ ਡਿੰਪਾ ਜੀ ਨੁਕਸਾਨ ਹੋ ਗਿਆ ਜਨਤਾ ਦਾ, ਜਿਨ੍ਹਾਂ ਨੇ 500 ਰੁਪਏ ਦਾ ਸ਼ੇਅਰ ਖਰੀਦਿਆ ਸੀ ਐਗਜ਼ਾਮਪਲ, ਉਹ 100 ਰੁਪਏ ਦਾ ਰਹਿ ਗਿਆ,
ਹੈਲੋ,
400 ਉੱਡ ਗਿਆ।
ਮੈਨੂੰ ਮਨਦੀਪ ਵੀਰੇ ਦੀ ਕਾਲ ਲੱਗੀ ਹੋਈ ਹੈ।
ਅਡਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ,
ਮਨਦੀਪ ਵੀਰੇ ਨੂੰ ਕਾਲ ਚੱਕ ਲੈ ਮੰਮਾ, ਕੀ ਹੋ ਗਿਆ?
ਲੇਕਿਨ ਆਮ ਜਨਤਾ ਦਾ ਪੈਸਾ ਡੁੱਬ ਗਿਆ। ਅਡਾਨੀ ਨੇ ਤਾਂ ਉਹ ਫੇਕ ਰੇਟ ਵਧਾਇਆ ਹੋਇਆ ਸੀ, ਜਿਹੜੀ ਚੀਜ਼ 500 ਦੀ ਹੈ ਹੀ ਨਹੀਂ, ਉਹ ਆਪਦਾ 20,000 ਕਰੋੜ ਰੁਪਇਆ ਲਾ ਕੇ 500 ਦੀ ਬਣਾਈ ਗਈ ਸੀ। ਫਿਰ ਰੌਲਾ ਪੈ ਗਿਆ ਦੇਸ਼ ਦੇਸ਼ 'ਚ ਰੌਲਾ ਪੈ ਗਿਆ। ਆਪੋਜੀਸ਼ਨ ਨੇ ਆਵਾਜ਼ ਚੱਕੀ, ਪਾਹੜਾ ਸਾਹਿਬ, ਰਾਹੁਲ ਗਾਂਧੀ ਚੀਕਾਂ ਮਾਰ ਮਾਰ ਕੇ, ਤੁਸੀਂ ਲੋਕ ਸਭਾ ਸਦੀਕ ਸਾਹਿਬ, ਕਿ ਉਹ 20,000 ਕਰੋੜ ਦੱਸੋ ਕਿਹਦਾ? ਕਿਸੇ ਨੇ ਗੱਲ ਨਹੀਂ ਸੁਣੀ। ਹਾਈ ਕੋਰਟ 'ਚ ਜਾ ਵੜੇ ਔਰ ਸੁਪਰੀਮ ਕੋਰਟ 'ਚ, ਤੇ ਸੁਪਰੀਮ ਕੋਰਟ ਦੇ ਜੱਜਾਂ ਨੇ, ਤੁਸੀਂ ਦੇਖਿਆ ਹੀ ਹੈ ਵੀ ਤਿੰਨ ਵਾਰੀ, ਤਿੰਨ ਜੱਜਾਂ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਇਸ ਦੇਸ਼ ਵਿੱਚ ਸਭ ਕੁਝ ਠੀਕ ਨਹੀਂ ਹੈ। ਸੁਪਰੀਮ ਕੋਰਟ ਜਾ ਵੜੇ, ਅਸੀਂ ਮਾਨਯੋਗ ਅਦਾਲਤ ਦਾ ਸਨਮਾਨ ਕਰਦੇ ਹਾਂ, ਅਸੀਂ ਸੀਬੀਆਈ ਦੀ ਇਨਕੁਆਇਰੀ ਮੰਗਦੇ ਸੀ, ਇਨਕੁਆਇਰੀ ਕਰੂਗੀ। ਹੁਣ ਸੈਬੀ ਦੀ ਇਨਕੁਆਇਰੀ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਤਾਂ ਮੰਨਣੀ ਪੈਣੀ ਹੈ। ਤੇ ਸੈਬੀ ਨੇ ਇਨਕੁਆਇਰੀ ਕੀਤੀ, ਸੈਬੀ ਦੀ ਚੇਅਰਮੈਨ ਨੇ, ਤੇ ਉਹਨਾਂ ਨੂੰ ਕਹਿਤਾ ਵੀ ਹਿੰਡਨਬਰਗ ਝੂਠ ਬੋਲਦੀ ਹੈ ਤੇ ਇੱਥੇ ਤਾਂ ਸਾਰਾ ਕੁਝ ਠੀਕ ਹੈ, ਤੇ ਮਾਮਲਾ ਠੰਡੇ ਬਸਤੇ ਚ ਪਾਤਾ। ਜਿਵੇਂ ਅਕਸਰ ਹੀ ਬੀਜੇਪੀ ਸਰਕਾਰ ਜਿਹੜੇ ਮਸਲੇ ਇਹੋ ਜਿਹੇ ਹੈ, ਹੁਣ ਜਿਵੇਂ ਸਾਡਾ ਐਸਵਾਈਐਲ ਦਾ ਮਸਲਾ ਹੈ, ਇਹਨਾਂ ਨੇ ਆਪ ਠੀਕ ਕਰਨਾ ਸੀ ਵੀ ਪਾਣੀ ਨਹੀਂ ਦੇਣਾ, ਘੁਮਾ ਕੇ ਸੁਪਰੀਮ ਕੋਰਟ ਨੂੰ ਛੱਡਤਾ ਹੈ, ਘੁਮਾ ਕੇ ਰਾਮ ਮੰਦਰ ਦਾ ਮਸਲਾ ਇੱਧਰ ਨੂੰ ਛੱਡਤਾ ਹੈ। ਤੇ ਫਿਰ ਸੁਪਰੀਮ ਕੋਰਟ ਤਾਂ ਫਿਰ ਅਸੀਂ ਮੰਨਦੇ ਹਾਂ ਉਹਨਾਂ ਦਾ ਹੁਕਮ ਭਾਵੇਂ ਜਾਇਜ਼ ਹੋਵੇ ਤੇ ਸਾਨੂੰ ਸਿਰ ਮੱਥੇ ਤੇ ਭਾਵੇਂ, ਕਿਉਂਕਿ ਰਾਹੁਲ ਗਾਂਧੀ ਨੂੰ ਵੀ 2 ਸਾਲ ਦੀ ਸਜ਼ਾ ਦਿੱਤੀ ਸੀ ਕੁਝ ਸਾਥੀਆਂ ਨੇ, ਉਹ ਤਾਂ ਬੜੀ ਮੁਸ਼ਕਲ ਨਾਲ ਪਤਾ ਨਹੀਂ ਕਿਵੇਂ ਕਿਸੇ ਦੇ ਰਹਿਮ ਆ ਗਿਆ।
ਅੱਛਾ, ਗੱਲ ਠੰਡੇ ਬਸਤੇ ਚ ਪੈ ਗਈ ਵੀ ਸੈਬੀ ਕਹਿ ਗਈ ਹੈ। ਸੈਬੀ ਕੌਣ ਹੈ? ਸੈਬੀ ਦੀ ਫੁੱਲ ਫਾਰਮ ਹੈ
Security exchange.
Security Exchange Board of India. ਇਹ ਸ਼ੇਅਰ ਮਾਰਕੀਟ ਤੇ ਹੋਈਆਂ ਕੰਪਨੀਆਂ ਤੇ ਨਿਗਾਹ ਰੱਖਦੀ ਹੈ। ਹੁਣ ਜਿਹੜੀ ਬਿੱਲੀ ਨੂੰ ਦੁੱਧ ਦੀ ਰਾਖੀ ਬਣਾ ਬਿਠਾ ਦਿਓਗੇ, ਕੀ ਕਰੂਗੇ? ਹੁਣ ਫੇਰ ਹਿੰਡਨਬਰਗ ਨੇ ਰਿਪੋਰਟ ਦਿੱਤੀ ਹੈ। ਹੁਣ ਇਹ ਕਿਹਾ, ਓਏ ਓਏ ਹਿੰਦੁਸਤਾਨੀਓ, ਓਏ 100 ਕਰੋੜ ਦੀ ਆਬਾਦੀ ਤੋਂ ਵੱਧ ਵਾਲੇ ਦੇਸ਼ ਵਾਲਿਓ, ਤੁਹਾਨੂੰ ਪਤਾ ਹੀ ਨਹੀਂ ਕਿ ਹੋਰ ਕੀ ਰਿਹਾ, ਕਿਉਂਕਿ ਸਾਰੇ ਚੈਨਲ ਤਾਂ ਅਡਾਨੀਆਂ ਤੇ ਅੰਬਾਨੀਆਂ ਦੇ ਹੈ। ਸਾਰੇ 5 ਦਿਨ ਲਗਾਤਾਰ ਚੱਲਦਾ ਹੈ। ਸੈਬੀ ਨੇ ਦਿੱਤੀ ਅਡਾਨੀ ਨੂੰ ਕਲੀਨ ਚਿੱਟ ਤੇ ਜਨਤਾ ਸੋਚਦੀ ਹੈ ਰਾਹੁਲ ਗਾਂਧੀ ਝੂਠ ਬੋਲਦਾ। ਆਪਾਂ ਵੀ ਠੰਡੇ ਹੋ ਕੇ ਬਹਿ ਜਾਂਦੇ ਹਾਂ, ਕੋਈ ਜਵਾਬ ਤਾਂ ਆਉਂਦਾ ਨਹੀਂ। ਹੁਣ ਦੁਬਾਰਾ ਰਿਪੋਰਟ ਦਿੱਤੀ ਹੈ। ਸੈਬੀ ਕਹਿੰਦੀ ਹੈ 10 ਅਗਸਤ ਨੂੰ 2024 ਨੂੰ ਕਲੀਨ ਚਿੱਟ ਦਿੱਤੀ ਤੇ ਪਤਾ ਲੱਗਿਆ ਹੁਣ ਦੁਬਾਰੇ ਜਦੋਂ ਰਿਪੋਰਟ ਦਿੱਤੀ ਇਹਨਾਂ ਨੇ ਫੇਰ ਹਿੰਡਨਬਰਗ ਨੇ, ਉਹ ਕਹਿੰਦੇ ਓਏ ਜਿਹੜੀ ਸੈਬੀ ਦੀ ਚੇਅਰਮੈਨ ਕਲੀਨ ਚਿੱਟ ਦਿੱਤੀ ਜਾਂਦੀ ਹੈ, ਉਹ ਅਡਾਨੀ ਦੀ ਬੰਦਾ ਹੈ, ਅਡਾਨੀ ਨਾਲ ਰਲੀ ਹੈ। ਉਹ ਗੁਜਰਾਤ ਦੀ ਹੈ, ਪ੍ਰਾਈਵੇਟ ਕੰਪਨੀ ਦੀ ਹੈ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਤੇ ਕੰਮ ਕਰਦੀ ਸੀ ਉਹਨਾਂ ਨਾਲ, ਤੇ ਵਿਨੋਦ ਅਡਾਨੀ ਦੀਆਂ ਸ਼ੈਲ ਕੰਪਨੀ ਚ ਉਹਦਾ ਹਿੱਸਾ ਸੀ। ਅਡਾਨੀ ਨੇ ਉਹਨੂੰ ਫਿਰ ਮੈਂਬਰ ਲਵਾਇਆ ਸੇਬੀ ਦਾ 2017 ਚ, ਮਾਰਚ 2017 ਇਹਨੂੰ ਮੈਂਬਰ ਬਣਾਇਆ, ਅਪ੍ਰੈਲ 2017 ਚ, ਤੇ ਫੇਰ ਮਾਰਚ 2022 ਚ ਹੌਲੀ ਕਿਤੇ ਨੇ ਮੈਂਬਰ ਤੋਂ ਲਾਤੀ ਚੇਅਰਮੈਨ। ਇਹ ਹੈ ਗੁਜਰਾਤ ਦੀ। ਤੇਰਾ ਨਾਂ ਤੁਹਾਨੂੰ ਦੱਸ ਹੀ ਦਿੱਤਾ ਹੈ, ਵਾਰੀ ਵਾਰੀ ਭੁੱਲ ਜਾਈਦਾ ਹੈ। ਮਾਧਵੀ, ਹਾਂ, ਮਾਧਵੀ ਪੁਰੀ ਬੁਰਚ ਹੈਗਾ, ਬੁਰਚ, ਬੁੱਚ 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 ਤੇਰਾ ਨਾਮ ਹੈ। ਹੁਣ ਸਾਡੀ ਮੰਗ ਕੀ ਹੈ? ਇਹ ਵੀ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਲੇਡੀ ਹੈ, ਇਹਦਾ ਕੋਈ ਅਗੋਰਾ ਪਾਰਟਨਰਸ ਦੇ ਨਾਂ ਤੇ ਕੋਈ ਕੰਪਨੀ ਹੈ ਸਿੰਗਾਪੁਰ 'ਚ। ਇਹ 99.99% ਉਹਦੇ ਚ ਸਟੇਕ ਹੋਲਡਰ ਹੈ ਇਹ ਲੇਡੀ, ਖੁਦ ਸੇਬੀ ਵੀ ਚੇਅਰਮੈਨ। ਇਹ ਕਨਫਲਿਕਟ ਆਫ ਇੰਟਰਸਟ ਹੈ।
ਕਿ ਆਪ ਹੀ ਸ਼ੇਅਰ ਖਰੀਦ ਰਹੀ ਹੈ, ਕੰਪਨੀ ਹੈ ਤੇ ਆਪ ਹੀ ਉਹਦੀ ਚੇਅਰਮੈਨ ਹੈ, ਫੈਸਲਾ ਕੀ ਕਰੂਗੀ? ਜੇ ਮੈਂ ਟਰਾਂਸਪੋਰਟ ਮੰਤਰੀ ਹਾਂ ਤੇ ਮੇਰੀ ਆਪ ਦੀ ਟਰਾਂਸਪੋਰਟ ਕੰਪਨੀ ਹੈ, ਫਿਰ ਮੇਰੇ ਤੋਂ ਗਵਰਨਮੈਂਟ ਦਾ ਕੀ ਭਲਾ ਮਾਨ ਲਓ? ਮੈਂ ਤਾਂ ਪਹਿਲਾਂ ਆਪਣੀ ਕੰਪਨੀ ਨੂੰ ਦੇਵਾਂਗਾ। ਸੋ ਜਦੋਂ ਸਿੰਗਾਪੁਰ ਨੂੰ ਪੁੱਛਿਆ ਵੀ ਇਹਦੀਆਂ ਜਿਹੜੀ ਇਸ ਫਰਮ ਦੀਆਂ ਫਾਈਨੈਂਸ਼ੀਅਲ ਕੀ ਹੈ, ਇਹਦੇ ਹਾਲਾਤ, ਤਾਂ ਸਿੰਗਾਪੁਰ ਦੀ ਕੰਪਨੀ ਨੇ ਕਿਹਾ ਕਿ ਅਸੀਂ ਇਹ ਡਿਸਕਲੋਜ਼ ਨਹੀਂ ਕਰ ਸਕਦੇ ਵੀ ਇਹਦੇ ਚ ਕਿੰਨਾ ਪੈਸਾ, ਕਿੰਨਾ ਕਿੰਨਾ ਨਹੀਂ। ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਕੰਮ ਘਪਲੇ 'ਚ ਹੈ। ਇਸ ਤਰ੍ਹਾਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਸ਼ੇਅਰਾਂ ਦੇ ਵਿੱਚ ਚੁਣਾਵਾਂ ਦੇ ਸਮੇਂ ਗਿਰਾਵਟ, ਫਿਰ ਇੱਕੋ ਦਮ ਰਾਹੁਲ ਗਾਂਧੀ ਇਹੀ ਰੌਲਾ ਪਾ ਰਿਹਾ, ਦਿਨ ਬ ਦਿਨ ਰਾਤੋਂ ਰਾਤ ਅਮੀਰ ਹੋਣ ਦਾ ਇੱਕ ਹੀ ਤਰੀਕਾ ਹੈ, ਇਹੀ ਹੈ ਕਿ ਆਪਦਾ 10 ਰੁਪਏ ਦਾ ਸ਼ੇਅਰ 1000 ਦਾ ਬਣਾਤਾ ਤੇ ਕਰੋੜਾਂ ਰੁਪਇਆ ਇਨਵੈਸਟ ਕੀਤਾ ਤੇ ਉਹ ਆਪਣੇ ਸ਼ੇਅਰ ਵੇਚ ਕੇ ਲੰਘ ਗਿਆ ਬੰਦਾ ਤੇ ਅਮੀਰ ਹੋ ਗਿਆ। ਇਹ ਬੜਾ ਸਮਾਰਟ ਤਰੀਕਾ ਹੈ, ਇਹ ਆਮ ਜਨਤਾ ਨੂੰ ਪਤਾ ਹੀ ਨਹੀਂ। ਇੱਥੇ ਲੋਕ ਕੋਈ ਲੱਖ ਦਾ ਹੇਰਾ ਫੇਰੀ ਕਰਦਾ, ਕੋਈ 5 ਲੱਖ ਦੀ ਕਰਦਾ। ਸਾਧੂ ਸਿੰਘ ਸਾਡੇ ਅੰਦਰ ਦਿੱਤੇ ਪਏ ਆ, 3000 ਰੁਪਇਆ ਜੇਲ੍ਹ ਚੋਂ ਮਿਲਿਆ। ਭਾਰਤ ਭੂਸ਼ਣ ਆਸ਼ੂ ਅੰਦਰ ਦਿੱਤਾ ਪਿਆ, 1 ਰੁਪਿਆ ਨਹੀਂ ਮਿਲਿਆ। ਹੋਰ ਬਥੇਰੇ ਸਾਡੇ ਸੋਨੀ ਸਾਹਿਬ ਹਰੀ ਤੇ ਜਿੱਥੇ ਅਰਬਾਂ ਦਾ ਘਪਲਾ, ਉਹਨਾਂ ਨੂੰ ਕੋਈ ਮੂੰਹ ਨਹੀਂ ਕਰਦਾ। ਹੁਣ ਸਾਡੀ ਮੰਗ ਹੈ, ਅੱਜ ਦੇਸ਼ ਭਰ ਦੇ ਵਿੱਚ ਅਸੀਂ ਲੋਕੋ ਧਰਨੇ ਲਾਏ ਲੋਕਾਂ ਵਾਸਤੇ, ਆਮ ਜਨਤਾ ਵਾਸਤੇ। ਸਾਡੀ ਮੰਗ ਹੈ ਕਿ ਇਸ ਚੇਅਰਮੈਨ ਨੂੰ ਬਰਖਾਸਤ ਕਰੋ, ਇਹਦੇ ਤੇ ਮੁਕੱਦਮਾ ਦਰਜ ਕਰੋ, ਈਡੀ ਇਨਕੁਆਇਰੀ ਕਰੇ ਤੇ ਨਾਲ ਜੁਆਇੰਟ ਪਾਰਲੀਮੈਂਟ ਕਮੇਟੀ ਬਣਨੀ ਚਾਹੀਦੀ ਹੈ ਰਾਹੁਲ ਗਾਂਧੀ ਦੀ ਔਰ ਮਲਿਕਾਰਜੁਨ ਖੜਗੇ ਸਾਹਿਬ ਸਾਡੇ ਪਾਰਟੀ ਦੇ ਪ੍ਰਧਾਨ, ਜਿਨ੍ਹਾਂ ਦੀ ਅਗਵਾਈ ਚ ਅੱਜ ਦਾ ਧਰਨਾ ਅਸੀਂ ਲਾਇਆ ਹੈ।
ਬਠਿੰਡਾ ਤੋਂ ਸੰਸਦ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਆਗੂ ਹਰਸਿਮਰਤ ਕੌਰ ਬਾਦਲ ਨੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਬੋਲਦਿਆਂ ਉਹਨਾਂ ਕਿਹਾ ਕਿ ਕੰਗਨਾ ਹਮੇਸ਼ਾ ਵਿਵਾਦਿਤ ਗੱਲਾਂ ਕਰਦੀ ਹੈ। ਮੋਦੀ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਬਾਦਲ ਨੇ ਕਿਹਾ ਕਿ ਜੇਕਰ ਇਸ ਫਿਲਮ ਵਿੱਚ ਸਿੱਖਾਂ ਖਿਲਾਫ ਕੁਝ ਦਿਖਾਇਆ ਗਿਆ ਤਾਂ ਇਸ ਦਾ ਸਿੱਧਾ ਮਤਲਬ ਇਹ ਨਿਕਲਦਾ ਹੈ ਕਿ ਭਾਜਪਾ ਤੇ ਪ੍ਰਧਾਨ ਮੰਤਰੀ ਖੁਦ ਇਸ ਤੇ ਮੋਹਰ ਲਗਾ ਰਹੇ ਹਨ। ਉਹਨਾਂ ਕਿਹਾ ਕਿ ਸਭ ਤੋਂ ਵੱਡਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਨੇ ਪਾਇਆ ਹੈ। ਬਾਦਲ ਨੇ ਕਿਹਾ ਕਿ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਅਤੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਸਨ। ਉਹਨਾਂ ਕਿਹਾ ਕਿ ਜਦੋਂ ਤੱਕ ਐਮਰਜੈਂਸੀ ਚੱਲੀ, ਉਦੋਂ ਤੱਕ ਅਕਾਲੀ ਦਲ ਨੇ ਗ੍ਰਿਫਤਾਰੀਆਂ ਦਿੱਤੀਆਂ ਅਤੇ ਸਭ ਤੋਂ ਵੱਡੀ ਲੜਾਈ ਲੜੀ। ਉਹਨਾਂ ਕਿਹਾ ਕਿ ਸਿੱਖਾਂ ਨੂੰ ਬਦਨਾਮ ਨਾ ਕੀਤਾ ਜਾਵੇ। ਬਾਦਲ ਨੇ ਕਿਹਾ ਕਿ ਸਭ ਦਾ ਸਾਥ ਨਾਅਰੇ ਤੋਂ ਬਾਅਦ ਸਿੱਖਾਂ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਫਿਲਮ ਨੂੰ ਐਸਜੀਪੀਸੀ ਨੂੰ ਦਿਖਾਉਣਾ ਚਾਹੀਦਾ ਹੈ।
ਤੇ ਹੁਣ ਇਸ ਪਿਕਚਰ 'ਚ ਜੇ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦੇ ਪ੍ਰਤੀ ਕੁਝ ਸਹੀ ਨਹੀਂ ਦਿਖਾਇਆ ਗਿਆ, ਤੇ ਮੈਂ ਤਾਂ ਇਹੀ ਕਹਿ ਸਕਦੀ ਹਾਂ, ਜਿਸ ਪਿਕਚਰ 'ਚ ਇਹੋ ਜਿਹੀ ਜਿਸ ਐਕਟਰੈਸ ਦਾ ਤੁਸੀਂ ਨਾਂ ਲਿੱਤਾ ਹੈ, ਇਹਨਾਂ ਬੀਬੀ ਦੀ ਤਾਂ ਇਤਿਹਾਸ ਹੀ ਹੈਗਾ ਸਿੱਖਾਂ ਦੇ, ਭਾਵੇਂ ਕਿਸਾਨੀ ਮੋਰਚਿਆਂ 'ਚ ਸਾਡੀ ਮਾਤਾਵਾਂ ਦੀ ਗੱਲ ਹੋਏ, ਭਾਵੇਂ ਸਾਡੀ ਸੀਆਰਪੀਐਫ ਦੀ ਜਿਹੜੀ ਕੁੜੀ ਆਪਣੀ ਡਿਊਟੀ ਕਰ ਰਹੀ ਸੀ, ਜਾਂ ਫਿਰ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ, ਮੈਂ ਤਾਂ ਇਹੀ ਕਹਿ ਸਕਦੀ ਹਾਂ ਕਿ ਉਹਨਾਂ ਮੈਂਬਰ ਆਫ ਪਾਰਲੀਮੈਂਟ ਨੇ, ਭਾਜਪਾ ਦੀ ਪਾਰਟੀ ਤੋਂ ਨੇ, ਤੇ ਜੇ ਕੁਝ ਇਹੋ ਜਿਹਾ ਗਲਤ ਸਿੱਖਾਂ ਦੇ ਖਿਲਾਫ ਦਿਖਾਇਆ ਗਿਆ, ਇਹਦੀ ਫਿਰ ਇਹਦਾ ਮਤਲਬ ਪ੍ਰਧਾਨ ਮੰਤਰੀ ਤੇ ਭਾਜਪਾ ਖੁਦ ਇਹਦੇ ਉੱਤੇ ਮੋਹਰ ਲਾ ਰਹੀ ਹੈ। ਮੈਂ ਤਾਂ ਇਹੀ ਬੇਨਤੀ ਕਰਾਂਗੀ ਕਿ ਉਹ ਕੌਮ ਹੈਗੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਅੱਜ ਦੇਸ਼ ਦਾ ਢਿੱਡ ਭਰਦਾ ਹੈ। ਇਸ ਕੌਮ ਨੂੰ ਤੁਸੀਂ ਬਦਨਾਮ ਨਾ ਕਰੋ, ਕਿਉਂਕਿ ਇਹ ਕੌਮ ਢਾਲ ਬਣ ਕੇ ਇੱਥੇ ਬਾਰਡਰਾਂ 'ਚ ਦੁਸ਼ਮਣਾਂ ਨੂੰ ਦੂਰ ਰੱਖਦੀ ਹੈ। ਤੇ ਜੇ ਇਹੋ ਜਿਹੀ ਕੋਈ ਗੱਲ ਹੈ, ਤੁਸੀਂ ਪਹਿਲੇ ਐਸਜੀਪੀਸੀ ਨੂੰ ਪਿਕਚਰ ਦਿਖਾ ਦਿਓ। ਜੇ ਸਿੱਖਾਂ ਦੇ ਮਨ 'ਚ ਠੇਸ ਲੱਗਣ ਵਾਲੀ ਕੋਈ ਗੱਲ ਹੈ, ਉਹਨੂੰ ਹਟਾ ਦਿਓ। ਤੁਸੀਂ ਸਭ ਦਾ ਸਾਥ ਦੀ ਗੱਲ ਕਰਦੇ ਹੋ ਤੇ ਕਿਉਂ ਫਿਰ ਹਰ ਵਾਰੀ ਸਿੱਖਾਂ ਨੂੰ, ਕਦੇ ਸਾਡੇ ਕਿਸਾਨਾਂ ਨੂੰ ਆਤੰਕਵਾਦੀ ਕਹਿ ਕੇ, ਕਦੇ ਸਾਡੇ ਨੌਜਵਾਨਾਂ ਦੇ ਉੱਤੇ ਐਨਐਸਏ ਲਾ ਕੇ, ਕਿਉਂ ਤੁਸੀਂ ਇਸ ਕੌਮ ਨੂੰ ਆਪਣੇ ਦੁਸ਼ਮਣ ਬਣਾਉਣ ਤੇ ਉਤਰੇ ਹੋਏ ਹੋ? ਇਹ ਉਹ ਕੌਮ ਹੈਗੀ ਜਿਹੜੀ ਦੇਸ਼ ਉੱਤੇ ਆਪਣੀ ਜਾਨ ਵਾਰਦੀ ਹੈ।